ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਬਠਿੰਡਾ ਦੇ ਅਜੀਤ ਰੋਡ ਤੇ ਨਵਾਂ ਖੁੱਲ੍ਹ ਰਿਹਾ ਸ਼ਰਾਬ ਦੇ ਠੇਕੇ ਨੂੰ ਬੰਦ ਕਰਾਉਣ ਦੇ ਲਈ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਅਤੇ ਮਤਾ ਪਾ ਕੇ ਬੰਦ ਕਰਾਉਣ ਲਈ ਸੁਝਾਅ ਦਿੱਤੇ ਗਏ। ਲੋਕਾਂ ਦਾ ਕਹਿਣਾ ਹੈ ਕਿ ਇਸ ਰੋਡ ਦੇ ਉੱਤੇ ਸ਼ਰਾਬ ਦਾ ਠੇਕਾ ਨਹੀਂ ਖੁੱਲ੍ਹਣ ਦਿੱਤਾ ਜਾਵੇਗਾ। ਆਓ ਆਪਾਂ ਜਾਣਦੇ ਹਾਂ ਲੋਕਾਂ ਦਾ ਕੀ ਕਹਿਣਾ ਹੈ ਇਸ ਦੇ ਬਾਰੇ।
ਜੀ ਭਰਾ ਜੀ, ਕੀ ਨਾਮ ਹੈ ਤੇ ਕੀ ਮਾਮਲਾ ਹੈ?
ਅਮਨ ਸਿੰਘ ਲਾ ਜੀ। ਸਾਡੇ ਮਹੱਲੇ 'ਚ ਇੱਥੇ ਸ਼ਰਾਬ ਦਾ ਠੇਕਾ ਖੁੱਲ੍ਹਿਆ ਜੀ, ਉਹਦੇ ਬਾਰੇ ਸਾਰੇ ਮਹੱਲੇ ਵਾਲਿਆਂ ਦਾ ਵਿਰੋਧ ਸੀਗਾ ਤੇ ਉਹਨਾਂ ਨੇ ਸਾਡੀ ਬੇਨਤੀ ਮਨਜ਼ੂਰ ਕੀਤੀ ਹੈ, ਸ਼ਟਰ ਲਗਾ ਦਿੱਤਾ ਇੱਕ ਵਾਰ।
ਕਿਸ ਜਗ੍ਹਾ ਤੇ ਠੇਕਾ ਖੋਲ੍ਹ?
ਇਹ ਅਜੀਤ ਰੋਡ ਹੈ ਜੀ।
ਅਜੀਤ ਰੋਡ।
ਹਾਂਜੀ।
ਤੇ ਜਿਨ੍ਹਾਂ ਠੇਕਾ ਖੋਲ੍ਹਿਆ, ਜਗ੍ਹਾ ਉਹਨਾਂ ਦੀ ਹੈ ਜਾਂ ਕਿਰਾਏ ਵਗੈਰਾ ਤੇ?
ਨਹੀਂ, ਉਹਨਾਂ ਨੇ ਰੈਂਟ ਤੇ ਦਿੱਤੀ ਹੈ ਜੀ। ਹਾਂਜੀ।
ਮਕਾ- ਮਾਲਕਾਂ ਨਾਲ ਗੱਲ ਕੀਤੀ?
ਮਾਲਕਾਂ ਨਾਲ ਨਹੀਂ ਹੁਣ ਗੱਲ ਹੋਈ, ਸਾਡੇ ਜਿਹੜੇ ਐਸੋਸੀਏਸ਼ਨ ਦੇ ਪ੍ਰਧਾਨ ਉਹਨਾਂ ਦੀ ਗੱਲ ਹੋਈ ਹੈ ਜੀ।
ਕੀ ਉਹ ਆਸ਼ਵਾਸਨ ਦਵਾਉਂਦੇ ਆ ਤੁਹਾਨੂੰ?
ਉਹ ਕਹਿੰਦੇ ਤੁਹਾਡੇ ਨਾਲ ਆਈ, ਸਾਨੂੰ ਮਤਾ ਪਾ ਕੇ ਦੇ ਦਿਓ, ਤੁਹਾਡੇ ਨਾਲ ਆ।
ਮਤਾ ਮਤਲਬ ਤੁਹਾਡੀ ਮਾਰਕੀਟ?
ਹਾਂਜੀ, ਮਾਰਕੀਟ ਵੱਲੋਂ, ਹਾਂਜੀ ਹਾਂਜੀ।
ਜੀ, ਕੀ ਨਾਮ ਹੈ ਤੇ ਕੀ ਮਾਮਲਾ ਜੀ ਪੂਰਾ?
ਦੇਖੋ ਵੀਰ ਜੀ, ਮੈਂ ਅਜੀਤ ਰੋਡ ਤੋਂ ਹਨੀ ਢਾਬੇ ਤੋਂ ਹਾਂ ਵੀਰ ਜੀ। ਐਕਚੁਅਲੀ ਹੁਣੇ ਮੈਨੂੰ ਬਾਜ਼ਾਰ ਵੱਲੋਂ ਇੱਕ ਕਾਲ ਆਈ ਕਿ ਸਾਡੇ ਗਰੁੱਪ ਜਿਹੜਾ ਅਜੀਤ ਰੋਡ ਗਰੁੱਪ ਬਣਿਆ ਹੋਇਆ ਹੈ, ਵੀ ਇੱਥੇ ਇੱਕ ਆਪਣੇ ਠੇਕਾ ਖੁੱਲ੍ਹ ਰਿਹਾ ਹੈ, ਵੀ ਜਿਸ ਹਿਸਾਬ ਨਾਲ ਇਹ ਛੋਟੇ ਸਾਹਿਬਜ਼ਾਦਿਆਂ ਦੀ ਰੋਡ ਹੈਗੀ ਹੈ, ਸ਼- ਸਾਹਿਬਜ਼ਾਦਾ ਅਜੀਤ ਸਿੰਘ, ਠੀਕ ਹੈ ਜੀ, ਵੀ ਇੱਥੇ ਠੇਕਾ ਨਾ ਖੁੱਲ੍ਹੇ ਤਾਂ ਬਹੁਤ ਵਧੀਆ ਗੱਲ ਹੈ। ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਅੱਗੇ, ਹਰੇਕ ਨੇ ਸਵੇਰੇ ਜਾਣਾ ਗੁਰੂ ਘਰ, ਸ਼ਾਮੀ ਜਾਣਾ ਹੈ। ਵੀ ਜੇ ਬਾਜ਼ਾਰ ਨੂੰ ਇਤਰਾਜ਼ ਹੈ ਤਾਂ ਆਪਾਂ ਇਹ ਚੀਜ਼ ਨਾ ਕੀਤੀ ਜਾਵੇ ਤਾਂ ਵਧੀਆ ਗੱਲ ਹੀ ਹੈ ਸਰ।
ਜਿਨ੍ਹਾਂ ਦੀ ਜਗ੍ਹਾ ਹੈ,
ਇਹ ਕਿਰਾਏ ਤੇ ਹਾਂਜੀ।
ਆਪਣੀ ਜਗ੍ਹਾ? ਜੋ ਠੇਕਾ ਖੋਲ੍ਹ ਰਹੇ ਉਹਨਾਂ ਦੀ ਆਪਣੀ ਜਗ੍ਹਾ ਜਾਂ ਕਿਰਾਏ ਤੇ ਹੈ?
ਸਰ, ਇਹਦੇ ਬਾਰੇ ਨਹੀਂ ਮੈਨੂੰ ਪਤਾ ਹੈਗਾ ਅਜੇ, ਮੈਨੂੰ ਤਾਂ ਹੁਣੇ ਕਾਲ ਆਈ ਜਦੋਂ ਗਰੁੱਪ ਦੇ ਵਿੱਚ ਮੈਂ ਹੁਣੇ ਆਇਆ।
ਕੀ ਮਾਮਲਾ ਜੀ ਸਾਰਾ ਜੀ?
ਇਹ ਬਾਈ ਜੀ, ਮ, ਜਿਵੇਂ ਕਿ ਸਭ ਨੂੰ ਪਤਾ ਹੀ ਹੈ, ਰੋਡ ਦਾ ਨਾਮ ਸਾਹਿਬਜ਼ਾਦਾ ਅਜੀਤ ਸਿੰਘ ਰੋਡ ਹੈ ਤੇ ਇਹ ਬਾਈ ਨੇ ਇੱਥੇ ਠੇਕੇ ਆ ਮਤਲਬ ਖੁਲਵਾਉਣ ਦੀ ਪਰਮਿਸ਼ਨ ਦਿੱਤੀ ਸੀ। ਅਸੀਂ ਉਸੇ ਨੂੰ ਮੱਦੇਨਜ਼ਰ ਰੱਖਦੇ ਸਾਰੇ ਦੁਕਾਨਦਾਰ, ਆਸੇ-ਪਾਸੇ ਦੇ ਘਰਾਂ ਵਾਲੇ ਸਾਰੇ ਇਕੱਠੇ ਹੋਏ ਆ ਵੀ ਇੱਥੇ ਅਸੀਂ ਠੇਕਾ ਨਹੀਂ ਖੁੱਲਣ ਦੇਣਾ। ਤੇ ਵੀਰ ਨਾਲ ਗੱਲ ਹੋਈ ਹੈ, ਕਹਿੰਦੇ ਸਾਨੂੰ ਮਤਾ ਪਾ ਕੇ ਸਾਰੇ ਸਾਈਨ ਕਰਕੇ ਦੇ ਦਿਓ ਤੇ ਅਸੀਂ ਵੀ ਹਟਵਾ ਦਾਂਗੇ ਇੱਥੋਂ, ਕੋਈ ਗੱਲ ਨਹੀਂ ਜੀ। ਹਜੇ ਤੱਕ ਇਹ ਗੱਲ ਹੋਈ ਹੈ।
ਜਿਨ੍ਹਾਂ ਵੱਲੋਂ ਠੇਕਾ ਖੋਲ੍ਹਿਆ ਜਾਂਦਾ, ਤੁਹਾਡੀ ਉਹਨਾਂ ਨਾਲ ਕੋਈ ਗੱਲ ਹੋਈ ਇਸ ਤਰ੍ਹਾਂ?
ਨਹੀਂ, ਉਹਨਾਂ ਨਾਲ ਨਹੀਂ ਗੱਲ ਹੋਈ, ਆਪਾਂ ਤਾਂ ਜਿਹੜੇ ਕਿਰਾਏ ਤੇ ਦਿੱਤਾ ਉਹ ਬੰਦੇ ਨਾਲ ਗੱਲ ਹੋਈ ਹੈ ਤੇ ਉਹ ਕਹਿੰਦੇ ਵੀ ਤੁਸੀਂ ਮਤਾ ਪਾ ਕੇ ਦੇ ਦਿਓ, ਅਸੀਂ ਇਹਨੂੰ ਬੰਦ ਕਰਵਾ ਦਾਂਗੇ।
ਪੂਰੀ ਮਾਰਕੀਟ ਵੱਲੋਂ ਮਤਾ ਪਾ ਕੇ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।